ਹੁਣ ਜਸਵੀਰ ਕੌਰ ਗੱਗੂ ਦਾ ਜਿਹੜਾ ਕੋਚ ਨੇਗੇ, ਉਹਨਾਂ ਨੂੰ ਬੇਨਤੀ ਹੈ ਵੀ ਉਹ ਸਿਰਫ ਦੋ ਕੁ ਮਿੰਟ ਆ ਜਿਹੜਾ ਉਹ ਵੀ ਆਪਣੇ ਵਿਚਾਰ ਰੱਖਣਗੇ। ਕੇਵਲ ਸਿੰਘ, ਉਹਨਾਂ ਦਾ ਅੱਜ ਬੜਾ ਚਾਅ ਵਾ, ਇਹ ਵੀ ਇਹਨਾਂ ਨੂੰ ਕਿਹਾ ਵੀ ਦੋ ਸ਼ਬਦ ਜ਼ਰੂਰ ਕਹੋ ਤੁਸੀਂ।
ਸਭ ਤੋਂ ਪਹਿਲਾਂ ਪੰਜਾਬ ਦੋਸਤ ਮਿੱਤਰ ਆਇਆ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪਰ ਮੈਂ ਇੱਕ ਮੈਸੇਜ ਹੀ ਦੇਣਾ ਗਾ ਕਿ ਜਿਹੜੇ ਬੱਚੇ ਜਿਹੜੇ ਆਏ ਨੇ, ਹੁਣ ਨਵੇਂ ਬੱਚੇ ਸਟਾਰਟ ਕਰ ਰਹੇ ਨੇਗੇ, ਵੀ ਗਰਾਊਂਡ ਨਾਲ ਜੁੜੇ ਹੋ। ਜੇ ਤੁਸੀਂ ਸੱਚੇ ਮਨ ਨਾਲ ਗਰਾਊਂਡ 'ਚ ਆ ਕੇ ਮਿਹਨਤ ਕਰੋਗੇ ਤਾਂ ਐਗਜ਼ਾਮਪਲ ਤੁਹਾਡੇ ਕੋਲੇ ਆ। ਇਹ ਬੱਬੂ ਅੱਗੇ ਅੱਗੇ ਆਈ ਸੀ, ਵੈਸੇ ਲੋਕਡਾਊਨ ਦੇ ਵਿੱਚ ਇਹਨੇ ਵੈਸੇ ਸਟਾਰਟ ਜਿਹਾ ਕੀਤਾ ਸੀਗਾ ਵੀ ਚਲੋ ਉੱਧਰੋਂ ਮਤਲਬ ਵਿਹਲੀ ਹੈਗੀ, ਚੱਲ ਗਰਾਊਂਡ 'ਚ ਆਇਆ ਕਰੂਗੀ। ਗਰਾਊਂਡ 'ਚ ਆਉਂਦੇ ਆਉਂਦੇ ਹੌਲੀ ਹੌਲੀ ਬਸ ਇਹਨੇ ਪੂਰੀ ਦਿਲੋਂ ਜਾਨ ਨਾਲ ਸਵੇਰੇ ਸ਼ਾਮ ਜਦੋਂ ਬੁਲਾਇਆ ਆਉਣਾ ਇਹਨੇ, ਪੂਰੀ ਮਿਹਨਤ ਕਰਕੇ। ਤੇ ਅੱਜ ਇਹ ਮਤਲਬ ਇਹ ਪਹਿਲਾਂ ਪੜ੍ਹਾਈ ਦੇ ਵਿੱਚ ਵੀ ਇਹਨੇ ਟੌਪ ਕੀਤਾ ਹੋਇਆ, ਨਾਨ ਮੈਡੀਕਲ ਦੇ ਵਿੱਚ ਪਲੱਸ ਟੂ ਕਰੀ ਇਹਨੇ, ਹੁਣ ਮਤਲਬ ਬੀ ਐਸ ਸੀ ਕਰੀ ਹੈ ਨਾਨ ਮੈਡੀਕਲ ਨੇ। ਤੇ ਉਸ ਤੋਂ ਬਾਅਦ ਮਤਲਬ ਇਹਨੇ ਪੂਰੀ ਮਿਹਨਤ ਗਰਾਊਂਡ ਦੇ ਵਿੱਚ ਵੀ ਕਰਨੀ ਫੁੱਲ, ਜਦੋਂ ਕਹਿਤਾ ਜਿਵੇਂ ਕਿਹਾ ਉਵੇਂ ਕੀਤੀ ਆ। ਤੇ ਅੱਜ ਇਹ ਤੁਹਾਡੇ ਸਾਹਮਣੇ ਆਪਦੀ ਮੰਜ਼ਿਲ ਜਿਹੜੀ ਹੈਗੀ ਆ ਪਾ ਚੁੱਕੀ ਆ। ਅੱਗੇ ਵੀ ਜਾ ਕੇ ਇਹਨੇ ਐ ਨਹੀਂ ਹੈਗਾ ਵੀ ਇਕੱਲੀ ਭਰਤੀ ਹੋ ਗਈ, ਅਫਸਰ ਰੈਂਕ ਜਿਹੜਾ ਤੁਹਾਡੇ ਸਾਹਮਣੇ ਆ, ਅਫਸਰ ਰੈਂਕ ਦੇ ਵਿੱਚ ਇਹਨੇ ਜਿਹੜਾ ਗਾਂਹ ਜਾਣਾ ਆਪਦੀ ਮਿਹਨਤ ਕਰਕੇ। ਤੇ ਅੱਜ ਮਤਲਬ ਮੇਰਾ ਕਹਿਣ ਦਾ ਭਾਵ ਤੁਹਾਨੂੰ ਕੀ ਆ ਵੀ ਮਿਹਨਤ ਜੇ ਕਰੋਗੇ ਤਾਂ ਉਹਦਾ ਫਲ ਤੁਹਾਨੂੰ ਲਾਜ਼ਮੀ ਮਿਲਣਾ ਗਾ ਸਾਰਿਆਂ ਨੂੰ। ਜੇ ਅੱਜ ਜੁੜੇ ਹੋ, ਛੋਟੇ ਹੋ, ਇਹ ਤਾਂ ਮਤਲਬ ਲੱਗੀ ਪਲੱਸ ਟੂ ਤੋਂ ਬਾਅਦ ਸੀਗੀ, ਪਲੱਸ ਟੂ ਦੇ ਵਿੱਚ ਸੀਗੀ, ਤੁਸੀਂ ਤਾਂ ਛੋਟੇ ਹੋ, ਜੇ ਅੱਜ ਤੁਸੀਂ ਦੋ ਤੋਂ ਤਿੰਨ ਸਾਲ ਮਿਹਨਤ ਤੇ ਵਧੀਆ ਲਾ ਲਓਗੇ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਉਦੋਂ ਵੀ ਵਧੀਆ ਤੁਹਾਡੇ ਰੈਂਕ ਜਿਹੜੇ ਆ ਅਫਸਰ ਰੈਂਕ ਹੋ ਜਾਣਗੇ। ਇਸ ਕਰਕੇ ਵੀ ਵਧੀਆ ਆਏ ਹੋ, ਗਰਾਊਂਡ ਨਾਲ ਜੁੜੇ ਹੋ, ਤਾਂ ਆਪਦੇ ਪੇਰੈਂਟਸ ਦਾ ਵਿਸ਼ਵਾਸ ਲੈ ਕੇ ਤਾਂ ਅੱਗੇ ਮੰਜ਼ਿਲ ਤੱਕ ਪਹੁੰਚੇ। ਹੀ ਨਹੀਂ ਹੈਗਾ ਵੀ ਦੋ ਚਾਰ ਦਿਨ ਆਏ ਹਟ ਗਏ, ਆਏ ਹਟ ਗਏ, ਉਹਦਾ ਕੋਈ ਨਹੀਂ ਹੈਗਾ। ਸਕੂਲ ਦੇ ਵਿੱਚ ਵੀ ਆਪਾਂ ਹੀ ਅੱਜ ਆਹ ਸਕੂਲ ਦੇ ਵਿੱਚ ਪੜ੍ਹਨ ਲਾਤਾ, ਉਹ ਪੇਰੈਂਟਸ ਕਹਿੰਦੇ ਵਧੀਆ ਨਹੀਂ ਪੜ੍ਹਾਈ, ਦੂਜੇ ਚ ਲਾ ਦੋ। ਉਹ ਬੱਚੇ ਦਾ ਜਿਹੜਾ ਆਪਾਂ ਭਵਿੱਖ ਉਹ ਖਰਾਬ ਕਰਨ ਵਾਲੀ ਗੱਲ ਆ। ਇੱਕ ਵਾਰੀ ਇੱਕ ਥਾਂ ਲਾਇਆ, ਉਹਨੂੰ ਅੱਗੇ ਦੱਸੋ, ਦੇਖੋ ਉਹ ਵੀ ਗਰਾਊਂਡ ਆ, ਤੁਸੀਂ ਲੱਗੇ ਹੋ, ਮਿਹਨਤ ਕਰੀ ਜਾਂਦੇ ਹੋ, ਕਰੀ ਜਾਂਦੇ ਹੋ, ਤਾਂ ਤੁਸੀਂ ਇਹ ਨਹੀਂ ਹੈਗਾ ਪਤਾ ਉਹਦਾ ਕੁਝ ਬਣਿਆ ਨਹੀਂ, ਉਹ ਨਹੀਂ ਦੇਖਣਾ। ਜੇ ਤੁਸੀਂ ਆਪਦੇ ਲੱਗੇ ਰਹੋਗੇ ਤਾਂ ਇੱਕ ਦਿਨ ਆਪਦੀ ਮੰਜ਼ਿਲ ਤੇ ਜ਼ਰੂਰ ਪਹੁੰਚੋਗੇ। ਠੀਕ ਹੈ ਜੀ, ਸਾਰਿਆਂ ਦਾ ਧੰਨਵਾਦ।